ASIA TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਜੀ ਸ਼ਗਨਪ੍ਰੀਤ ਸਿੰਘ ਉਹਨਾਂ ਕੋਲ, ਜਿਹੜੇ ਕਿ ਏਡਰੀ ਤੋਂ ਕੌਂਸਲਰ ਦੀ ਚੋਣ ਲੜ ਰਹੇ ਨੇ। ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਨਾਲੇ ਉਹ ਆਪਣੇ ਬਾਰੇ ਦੱਸਣਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਹਾਂਜੀ, thank you so much. ਸਭ ਤੋਂ ਪਹਿਲਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਮੇਰਾ ਨਾਮ ਸ਼ਗਨਪ੍ਰੀਤ ਸਿੰਘ ਸੂਚ ਹੈ ਜੀ। ਮੈਂ ਪ੍ਰੋਫੈਸ਼ਨਲ ਲਾਇਰ ਹਾਂ ਜੀ ਉਰੇ ਕੈਨੇਡਾ ਦੇ ਵਿੱਚ। ਸੋ ਮੇਰੀ ਵਾਈਫ ਵੀ ਲਾਇਰ ਹੈ ਜੀ ਤੇ ਮੇਰਾ ਬ੍ਰਦਰ ਵੀ ਲਾਇਰ ਹੈ। ਸੋ ਮੈਂ ਏਅਰਡਰੀ ਸਿਟੀ ਕੌਂਸਲ ਦੀਆਂ ਇਲੈਕਸ਼ਨ ਦੇ ਵਿੱਚ ਮੈਂ ਫਾਈਲ ਕੀਤਾ, ਨੋਮੀਨੇਸ਼ਨ ਫਾਈਲ ਕੀਤੀ ਹੈ ਜੀ।
ਠੀਕ ਹੈ ਜੀ, ਬਹੁਤ ਮਿਹਰਬਾਨੀ। ਜਦੋਂ ਤੁਸੀਂ ਇਹ ਆਪਣਾ ਮਨ ਬਣਾਇਆ ਵੀ ਅਸੀਂ ਚੋਣ ਲੜਨੀ ਆ, ਇਹ ਕਿੱਦਾਂ ਵਿਚਾਰ ਆਇਆ ਤੁਹਾਡੇ ਮਨ 'ਚ?
ਹਾਂਜੀ, ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਇਲੈਕਸ਼ਨ ਲੜਨੀ ਹੈ ਸਿਟੀ ਕੌਂਸਲ ਦੀ, ਸਭ ਤੋਂ ਪਹਿਲਾਂ ਤੁਹਾਨੂੰ ਨੋਟਿਸ ਆਫ ਇੰਟੈਂਟ ਫਾਈਲ ਕਰਨਾ ਪੈਂਦਾ। ਸੋ ਮੈਂ ਨੋਟਿਸ ਆਫ ਇੰਟੈਂਟ ਜਦੋਂ ਫਾਈਲ ਕੀਤਾ ਤਾਂ ਮੈਨੂੰ ਕਾਫੀ ਕਮਿਊਨਿਟੀ ਵੱਲੋਂ ਕਾਫੀ ਵਧੀਆ ਰਿਸਪਾਂਸ ਆਇਆ। ਮੈਨੂੰ ਕੰਟੈਕਟ ਕੀਤਾ ਬਹੁਤ ਲੋਕਾਂ ਨੇ ਫੋਨ ਤੇ, ਈਮੇਲ ਤੇ, ਹਾਂਜੀ ਵੀ ਤੁਸੀਂ ਆਪਣਾ ਨੋਮੀਨੇਸ਼ਨ ਵੀ ਫਾਈਲ ਕਰਨੀ ਹੈ, ਇੰਟੈਂਟ ਤੁਸੀਂ ਫਾਈਲ ਕਰਤਾ। ਸੋ ਆਪਣਾ then ਫਿਰ ਮੈਂ ਡਿਸਾਈਡ ਕੀਤਾ ਕਿ ਆਪਾਂ ਨੋਮੀਨੇਸ਼ਨ ਵੀ ਫਾਈਲ ਕਰਾਂਗੇ। ਸੋ ਆਪਣਾ I'm a lawyer by profession and running this election by choice.
ਜਿਵੇਂ ਤੁਸੀਂ ਹੁਣ ਸ਼ਗਨਪ੍ਰੀਤ ਜੀ ਜਾਂਦੇ ਹੋਣੇ ਆ ਡੋਰ ਨੌਕਿੰਗ ਤੇ, ਆਪਣੀ ਕਮਿਊਨਿਟੀ ਜਾਂ ਹੋਰ ਕਮਿਊਨਿਟੀਆਂ ਵਾਲੇ ਤੁਹਾਨੂੰ ਬਹੁਤ ਆਪਣੀਆਂ ਸਮੱਸਿਆਵਾਂ ਦੱਸਦੇ ਹੋਣਗੇ। ਹੁਣ ਤੁਸੀਂ ਉਹਨਾਂ ਬਾਰੇ ਵੀ ਦੱਸੋ ਆਪਣੇ ਵਿਊਅਰਸ ਨੂੰ ਵੀ ਕਿਹੜੀਆਂ-ਕਿਹੜੀਆਂ ਮੇਨ ਸਮੱਸਿਆਵਾਂ ਇਸ ਲਈ ਜਿਹੜੀਆਂ ਆਪਣੇ ਲੋਕਾਂ 'ਚ ਹੈਗੀਆਂ।
ਹਾਂਜੀ, ਜਦੋਂ ਮੈਂ ਡੋਰ ਨੌਕਿੰਗ ਕਰਦਾ, ਈਵਨ ਜਦੋਂ ਤੋਂ ਮੈਂ ਨੋਮੀਨੇਸ਼ਨ ਫਾਈਲ ਕੀਤੀ ਹੈ ਤਾਂ ਮੈਨੂੰ ਬਹੁਤ ਸਾਰੀਆਂ ਈਮੇਲਸ ਆ ਰਹੀਆਂ ਨੇ, ਆਪਣਾ ਕੰਸਰਨਸ ਆ ਰਹੇ ਨੇ, ਬਹੁਤ ਜ਼ਿਆਦਾ ਕੰਸਰਨਸ ਆ ਰਹੇ ਨੇ। ਮੈਨੂੰ ਕਦੇ ਕਦੇ ਲੱਗਦਾ ਕਿ ਲੋਕ ਬਹੁਤ ਹੈਲਪਲੈਸ ਫੀਲ ਕਰ ਰਹੇ ਨੇ ਉਰੇ ਏਅਰਡਰੀ ਦੇ ਵਿੱਚ। ਸੋ ਹੁਣ ਮੈਂ ਇੱਕ ਕੰਮ ਕੀਤਾ, ਸੋ ਮੈਂ ਲਿਸਟ ਬਣਾਈ ਹੈ ਜੀ, ਉਹਦੇ ਵਿੱਚ ਮੈਂ ਇੱਕ ਮੇਜਰ ਕੰਸਰਨਸ ਲਿਖੇ ਨੇ, ਇੱਕ ਮਾਈਨਰ ਕੰਸਰਨਸ ਲਿਖੇ ਨੇ। ਸੋ ਚਾਹੇ ਮੇਜਰ ਹੋਵੇ ਚਾਹੇ ਮਾਈਨਰ ਹੋਵੇ, ਕੰਸਰਨਸ ਇੰਪੋਰਟੈਂਟ ਹੀ ਹੁੰਦੇ ਨੇ।
ਬਿਲਕੁਲ ਜੀ।
ਹਾਂਜੀ, ਸੋ ਜਿਵੇਂ ਹੁਣ Airdrie is fastest growing population with diverse community. ਸੋ ਹੁਣ ਇੱਥੇ ਕਈ ਪੇਰੈਂਟਸ ਨੇ ਜਿਹੜੇ ਆਪਣੇ ਬੱਚਿਆਂ ਲਈ ਆਊਟਡੋਰ ਐਕਟੀਵਿਟੀਜ਼ ਲਈ ਡਿਮਾਂਡ ਕਰ ਰਹੇ ਨੇ। ਸੋ ਕਈ ਪੇਰੈਂਟਸ ਮੈਨੂੰ ਆ ਕੇ ਮਿਲਦੇ ਨੇ, ਉਹ ਕਹਿੰਦੇ ਨੇ ਵੀ ਸਾਡੇ ਸਿਟੀ ਆਫ ਏਅਰਡਰੀ 'ਚ ਇੱਕ ਵੀ ਆਊਟਡੋਰ ਪੂਲ ਨਹੀਂ ਹੈਗਾ। ਸੋ ਰੀਕ੍ਰੀਏਸ਼ਨਲ ਐਕਟੀਵਿਟੀਜ਼ ਨੂੰ ਮੈਂ ਜ਼ਿਆਦਾ ਪ੍ਰਮੋਟ ਕਰੂੰਗਾ। ਸੋ ਰੀਕ੍ਰੀਏਸ਼ਨ ਐਕਟੀਵਿਟੀਜ਼ ਬਾਰੇ ਮੈਨੂੰ ਕਾਫੀ ਜ਼ਿਆਦਾ ਕੁਐਸਚਨਸ ਆਉਂਦੇ ਨੇ ਕਿ ਤੁਸੀਂ ਆਪਣਾ ਇਹਨੂੰ ਐਕਸਪੈਂਡ ਕਰੋ। ਸੋ ਮੈਂ ਤੁਹਾਨੂੰ ਇੱਕ ਇੱਥੇ ਗੱਲ ਹੋਰ ਐਡ ਔਨ ਕਰ ਦੇਣਾ ਚਾਹੁੰਦਾ। So I'm going to be a advocate infrastructural development. ਹਾਂਜੀ, ਸੋ ਆਪਣਾ ਇੱਕ ਹੋਰ ਜਿਹੜੇ ਮੇਨ ਇਸ਼ੂਜ਼ ਨੇ ਉਹ ਯੂਥ ਨੂੰ ਲੈ ਕੇ ਕਾਫੀ ਨੇ। ਯੂਥ ਨੂੰ ਆਪਣਾ ਫੋਰ ਐਗਜ਼ਾਮਪਲ ਯੂਥ ਨੂੰ ਇੰਪਲੋਇਮੈਂਟ ਦੀ ਦਿੱਕਤ ਆ ਰਹੀ ਨੇ। ਫੋਰ ਐਗਜ਼ਾਮਪਲ ਜੇ ਆਪਾਂ ਆਊਟਡੋਰ ਪੂਲ ਬਣਾਵਾਂਗੇ, ਉਹਦੇ ਲਈ ਬੱਚਿਆਂ ਲਈ ਵੀ ਇੱਕ ਆਊਟਡੋਰ ਐਕਟੀਵਿਟੀ ਜੌਬਸ ਉਹਨਾਂ ਨੂੰ ਮਿਲ ਸਕਦੀਆਂ ਨੇ। ਸੋ ਕਾਫੀ ਹੈ ਕੰਮ ਕਰਨ ਵਾਲਾ। ਈਵਨ ਡਿਮਾਂਡਸ ਆਉਂਦੀ ਹੈ ਕਿ ਪਾਰਕਸ ਹੋਰ ਸਾਨੂੰ ਚਾਹੀਦੇ ਨੇ। ਸੋ ਹਾਂਜੀ।
ਇੱਕ ਹੋਰ ਮੈਂ ਗੱਲ ਕਰਨੀ ਚਾਹੁੰਦਾ ਸੀ, ਜਿੱਦਾਂ ਆਮ ਹੁਣ ਯੂਥ ਵਾਸਤੇ ਕਈ ਐਕਟੀਵਿਟੀਆਂ ਲਈ ਚੰਗੇ ਪਲੇਸ ਨਹੀਂ ਹੈਗੀਆਂ ਆਪਣੀਆਂ ਤੇ ਗਰਾਊਂਡ ਨਹੀਂ ਹੈਗੀਆਂ, ਕਿਉਂਕਿ ਹਰ ਪੇਰੈਂਟਸ ਚਾਹੁੰਦਾ ਆ ਵੀ ਮੇਰਾ ਬੱਚਾ ਜਿਹੜਾ ਆ ਉਹ ਬਿਜ਼ੀ ਰਵੇ। ਕੁਛ ਇੱਦਾਂ ਦਾ ਵੀ ਧਿਆਨ 'ਚ ਹੈ ਤੁਹਾਡੇ ਉਹ ਆਇਆ ਉਹ?
ਹਾਂਜੀ, ਡੈਫੀਨੇਟਲੀ ਇਹ ਵੀ ਆਪਣੇ ਧਿਆਨ 'ਚ ਹੈਗਾ ਸਾਰਾ ਕੁਝ, ਠੀਕ ਹੈ ਜੀ।
ਹਾਂਜੀ।
ਸੋ ਮੈਂ ਜਿਵੇਂ ਦੱਸਿਆ ਕਿ ਮੈਂ ਰੀਕ੍ਰੀਏਸ਼ਨਲ ਐਕਟੀਵਿਟੀਜ਼ ਨੂੰ ਜ਼ਿਆਦਾ ਪ੍ਰਮੋਟ ਕਰੂੰਗਾ ਜੀ।
ਜੀ।
ਹਾਂਜੀ।
ਠੀਕ ਹੈ ਜੀ। ਹੁਣ ਜਿੱਦਾਂ ਆਪਾਂ ਪੰਜਾਬੀ ਕਮਿਊਨਿਟੀ ਦੀ ਇਕੱਲੀ ਗੱਲ ਕੀਤੀ ਆ, ਹੋਰ ਕਮਿਊਨਿਟੀਆਂ 'ਚ ਵੀ ਤੁਸੀਂ ਜਾਂਦੇ ਹੋਣੇ ਆ, ਹੋਰ ਵੀ ਕੈਂਡੀਡੇਟ ਹੋਣਗੇ, ਤੁਹਾਡਾ ਤੇ ਉਹਨਾਂ ਦਾ ਆਪਸ ਵਿੱਚ ਤੁਸੀਂ ਕੀ ਡਿਫਰੈਂਸ ਦੇਖਿਆ ਵੀ ਕਿੱਦਾਂ ਆ?
ਦੇਖੋ ਜੀ, ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਮੇਰਾ ਜਿਹੜਾ ਲੀਗਲ ਪ੍ਰੋਫੈਸ਼ਨ ਮੈਨੂੰ ਹੈਲਪ ਕਰ ਰਿਹਾ, ਸੋ ਮੈਨੂੰ ਆਪਣਾ ਪਾਲਿਸੀਜ਼, ਪ੍ਰੋਸੀਜਰ ਨਾਲ ਡੀਲ ਕਰਨ 'ਚ ਮੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਰੀਜ਼ਨ ਇਹ ਹੈ ਕਿ ਇੱਕ ਤਾਂ ਮੇਰੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੈ ਪਹਿਲਾਂ ਤੋਂ ਹੀ ਐਜ਼ ਅ ਲਾਇਰ।
ਜੀ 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 ਜੀ।
ਹਾਂਜੀ, ਸੋ ਅਸੀਂ ਵੈਸੇ ਵੀ ਐਜ਼ ਅ ਲਾਇਰ ਤੁਹਾਨੂੰ ਹਰ ਇੱਕ ਕਮਿਊਨਿਟੀ ਨਾਲ ਡੀਲ ਕਰਨਾ ਪੈਂਦਾ।
ਜੀ।
ਸੋ ਆਪਣਾ ਪ੍ਰੋਬਲਮਸ ਆਲਮੋਸਟ ਸਭ ਦੀਆਂ ਸੇਮ ਹੀ ਹੁੰਦੀਆਂ ਨੇ ਜੀ ਕਮਿਊਨਿਟੀ ਦੀਆਂ।
ਹੂੰ। ਹਾਂਜੀ। ਜੀ।
ਹਾਂਜੀ, ਸੋ ਆਪਣਾ ਜੋ ਵੀ ਹੈ ਮੈਂ ਫਿਗਰ ਆਊਟ ਕਰਨ ਲੱਗਿਆ ਹੋਇਆ ਜੀ, ਆਪਣਾ ਬੈਸਟ ਦੇਵਾਂਗੇ, ਬੈਸਟ ਇੰਟਰਸਟ ਲਈ ਲੋਕਾਂ ਲਈ ਕੰਮ ਕਰਾਂਗੇ।
ਜੀ।
ਸੋ ਆਪਣਾ ਉਹਨਾਂ ਲਈ ਜਿਹੜੇ ਪਲਾਨਸ ਬਣਾਉਣੇ ਨੇ, ਉਹ ਲੌਂਗ ਟਰਮ ਬਣਾਉਣੇ ਨੇ ਮੈਂ plans, so thoughtful long term plans, ਅਤੇ ਜਿਹੜੀਆਂ ਪਾਲਿਸੀਜ਼ ਨੇ ਉਹ ਆਪਾਂ ਇਵੈਲੂਏਟ ਕਰਾਂਗੇ, ਪ੍ਰੋਸੀਜਰਸ ਪ੍ਰੋਪਰਲੀ ਉਹਨਾਂ ਨੂੰ ਐਕਸਪਲੇਨ ਕਰਾਂਗੇ ਜੀ।
ਹੂੰ ਹੂੰ। ਜੀ। ਠੀਕ ਹੈ ਜੀ।
ਹਾਂਜੀ।
ਇੱਕ ਹੋਰ ਵੱਡੀ ਜਿਹੜੀ ਸਮੱਸਿਆ ਵਾ ਆਉਂਦੀ ਆ ਆਪਣੇ, ਜਿੱਦਾਂ ਬਜ਼ੁਰਗ ਆ ਪੁਰਾਣੇ ਹੈ ਨਾ, ਉਹਨਾਂ ਨੂੰ ਲੈਂਗੁਏਜ ਦੀ ਬੜੀ ਪ੍ਰੋਬਲਮ ਆ।
ਹਾਂਜੀ।
ਉਹ ਵੀ ਇੱਕ ਬੜੀ ਵੱਡੀ ਸਮੱਸਿਆ ਸੀਗੀ ਪਹਿਲਾਂ, ਹੁਣ ਚਲੋ ਬੱਚੇ ਪੜ੍ਹੇ ਲਿਖੇ ਆਉਣ ਲੱਗ ਪਏ ਆ, ਗਾਂਹ ਗਾਂਹ ਐਕਸਪਲੇਨ ਕਰਦੇ। ਤੁਹਾਨੂੰ ਤਾਂ ਕੋਈ ਲੈਂਗੁਏਜ ਦੀ ਪ੍ਰੋਬਲਮ ਕਦੀ ਬਜ਼ੁਰਗਾਂ ਨੇ ਵੀ ਗੱਲ ਕੀਤੀ ਵੀ ਕਾਕਾ ਬਹੁਤ ਵਧੀਆ ਕੀਤਾ ਤੈਂ?
ਹਾਂਜੀ, ਦੇਖੋ, ਇੱਕ ਇਹ ਬਹੁਤ ਵੱਡੀ ਪ੍ਰੋਬਲਮ ਸੀਗੀ, ਅੱਜ ਤੱਕ ਸਿਟੀ ਆਫ ਏਡਰੀ 'ਚ ਕੋਈ ਵੀ ਡਾਈਵਰਸ ਕੌਂਸਲ ਨਹੀਂ ਗਿਆ।
ਹਾਂ। ਨਹੀਂ ਗਿਆ ਜੀ।
ਸੋ ਆਪਣਾ ਇਹ ਫਸਟ ਟਾਈਮ ਹੈ, ਇਸ ਟਾਈਮ ਕਾਫੀ ਡਾਈਵਰਸ ਕਮਿਊਨਿਟੀ ਵਾਲਿਆਂ ਨੇ ਵੀ ਇੱਥੇ ਨੋਮੀਨੇਸ਼ਨ ਫਾਈਲ ਕੀਤੀ ਹੈ।
ਹੂੰ।
ਸੋ ਆਪਣਾ ਇਹ ਬਹੁਤ ਵੱਡੀ ਪ੍ਰੋਬਲਮ ਹੈ ਆਪਣੇ ਲੋਕਾਂ ਲਈ ਕਿ ਉਹ ਦੱਸਣਾ ਚਾਹੁੰਦੇ ਨੇ, ਉਹ ਦੱਸ ਨਹੀਂ ਪਾਉਂਦੇ। ਮੈਂ ਬਹੁਤ ਨੂੰ ਮਿਲ ਰਿਹਾ ਪਾਰਕਸ ਦੇ ਵਿੱਚ, ਮੇਰੇ ਕੋਲ ਬਹੁਤ ਬਜ਼ੁਰਗ ਆਉਂਦੇ ਨੇ ਅਤੇ ਉਹ ਦੱਸਦੇ ਨੇ ਕਿ ਸਾਡੀਆਂ ਆਹ ਸਮੱਸਿਆਵਾਂ ਨੇ, ਪਰ ਸਾਨੂੰ ਕੋਈ ਦੱਸਣ ਵਾਲਾ ਨਹੀਂ ਹੈਗਾ, ਅਸੀਂ ਕਰੀਏ ਕੀ?
ਜੀ। ਹੂੰ ਹੂੰ। ਜੀ
ਉਹਨਾਂ ਨੂੰ ਵੀ ਬਹੁਤ ਕੰਪਲੈਕਸ ਲੱਗਦਾ।
ਜੀ ਜੀ ਜੀ।
ਸੋ ਜਦੋਂ ਮੇਰੇ ਨਾਲ ਆਉਣ ਨਾਲ ਇੱਕ ਤਾਂ ਇਹ ਹੈਲਪ ਹੋਈ ਹੈ ਕਿ ਉਹ ਮੇਰੇ ਨਾਲ ਹੁਣ ਖੁੱਲ੍ਹ ਕੇ ਗੱਲ ਕਰ ਸਕਦੇ ਨੇ, ਉਹ ਮੈਨੂੰ ਪੂਰੀਆਂ ਆਪਣੀਆਂ ਗੱਲਾਂ ਦੱਸਦੇ ਨੇ ਅਤੇ ਮੈਂ ਉਹਨਾਂ ਦੀਆਂ ਸੁਣਦਾ ਅਤੇ ਮੈਂ ਉਹਨਾਂ ਦੀ ਆਵਾਜ਼ ਜਾ ਕੇ ਮੈਂ ਸਿਟੀ ਕੌਂਸਲ ਦੇ ਵਿੱਚ ਬਣੂੰਗਾ ਜੀ।
ਠੀਕ ਹੈ ਜੀ। ਹਾਂ, ਬਿਲਕੁਲ। ਵੱਡੀ ਗੱਲ ਪਤਾ ਕੀ ਹੈ ਜੀ ਸ਼ਗਨਪ੍ਰੀਤ ਜੀ, ਜਿੱਦਾਂ ਤੁਸੀਂ ਪੰਜਾਬੀ ਵੀ ਜਾਣਦੇ ਆ, ਨਾਲ ਉਰਦੂ ਵੀ ਮਿਕਸ ਜਿਹਾ, ਆਪਾਂ ਅੰਗਰੇਜ਼ੀ ਤਾਂ ਪੱਕਾ ਹੈਗਾ ਹੀ ਆ, ਇਹਦਾ ਵੀ ਬਾਕੀ ਕਮਿਊਨਿਟੀਆਂ ਨੂੰ ਵੀ ਤੁਹਾਡੀ ਸਪੋਰਟ ਬਹੁਤ ਮਿਲ ਸਕਦੀ ਆ।
ਹਾਂਜੀ, ਸੋ ਜਿਵੇਂ
ਬੇਸ਼ੱਕ ਉਹ ਪਾਕਿਸਤਾਨੀ ਕਮਿਊਨਿਟੀ ਹੋਵੇ, ਕੋਈ ਵੀ ਹੋਵੇ, ਜੇ ਉਹ ਤੁਹਾਡੇ ਕੋਲ ਆਉਂਦੇ ਆ ਕੱਲ੍ਹ ਨੂੰ ਆਪਣੀ ਪ੍ਰੋਬਲਮ ਦੱਸਦੇ ਆ ਤਾਂ ਤੁਹਾਨੂੰ ਆਪਣੇ ਵਧੀਆ ਤਰੀਕੇ ਨਾਲ ਦੱਸ ਸਕਦੇ ਆ।
ਹਾਂਜੀ, ਸੋ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਹੁਣ ਜਿਹੜੀ ਏਅਰਡਰੀ ਦੀ ਪਾਪੂਲੇਸ਼ਨ ਉਹ ਡਾਈਵਰਸ ਹੋ ਰਹੀ ਹੈ।
ਜੀ।
ਸੋ ਇੱਥੇ ਜਿਹੜੀਆਂ ਪ੍ਰੋਬਲਮਸ ਨੇ ਉਹ ਹੁਣ ਇੱਕ ਪਾਰਟੀਕੂਲਰ ਕਮਿਊਨਿਟੀ ਦੀਆਂ ਨਹੀਂ ਰਹੀਆਂ, ਹੁਣ ਡਾਈਵਰਸ ਕਮਿਊਨਿਟੀ ਆਉਣ ਨਾਲ ਕਾਫੀ ਜ਼ਿਆਦਾ ਆਪਣੀਆਂ ਸਾਨੂੰ ਇੱਥੇ ਜਿਹੜੀ ਅਪਰੋਚ ਆ, ਹੁਣ ਡਾਈਵਰਸ ਲੈ ਕੇ ਆਉਣੀ ਪੈਣੀ ਹੈ ਜੀ।
ਹੂੰ। ਜੀ। ਜੀ, ਠੀਕ ਹੈ ਜੀ, ਬਿਲਕੁਲ। ਤੇ ਹੁਣ ਆਪਾਂ ਆਉਂਦੇ ਆ ਜੀ ਵੀ ਡੇਟ ਕਿਹੜੀਆਂ ਕਿਹੜੀਆਂ ਨੂੰ ਆਪਾਂ ਇਹ ਜਿਹੜੀਆਂ ਐਡਵਾਂਸ ਪੋਲਿੰਗ ਆ ਜਾਂ ਵੋਟਾਂ ਕਿੱਦਾਂ ਪੈ ਰਹੀਆਂ, ਤੁਸੀਂ ਉਹਨਾਂ ਬਾਰੇ ਵੀ ਦੱਸੋ ਆਪਣੇ।
ਹਾਂਜੀ, ਇੱਕ ਸਿਟੀ ਆਫ ਏਅਰਡਰੀ ਦੇ ਵਿੱਚ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਕਿ VOTING ਨਹੀਂ ਹੁੰਦੀ। ਸੋ ਤੁਸੀਂ ਦੇਖੋ ਜੀ, ਆਪਣਾ ਲਾਸਟ ਜਿਹੜੀ ਇਲੈਕਸ਼ਨ ਹੋਈ ਸੀ, ਉਹਦੇ ਵਿੱਚ ਸਿਰਫ 22.5% ਲੋਕਾਂ ਨੇ ਹੀ ਵੋਟ ਕੀਤੀ ਹੈ। ਸੋ ਤੁਸੀਂ ਇਹ ਦੇਖੋ ਜੀ, ਸਿਰਫ 22% ਲੋਕ ਡਿਸਾਈਡ ਕਰ ਰਹੇ ਨੇ ਕਿ ਸਿਟੀ ਦਾ ਫਿਊਚਰ ਕੀ ਹੋਊਗਾ। ਠੀਕ ਹੈ ਜੀ। ਸੋ ਇੱਕ ਤਾਂ ਮੈਂ ਹੁਣ ਪ੍ਰਮੋਟ ਕਰ ਰਿਹਾ, ਦੱਸ ਰਿਹਾ ਵੀ ਆਪਣਾ ਵੋਟ ਪਾਓ। ਵੋਟ ਪਾਉਣਾ ਬਹੁਤ ਜ਼ਰੂਰੀ ਹੈ।
ਜ਼ਰੂਰੀ।
ਠੀਕ ਹੈ ਜੀ। ਸੋ ਆਪਣਾ ਜਿਹੜਾ ਤੁਹਾਡਾ ਫਿਊਚਰ ਆ, ਵੋਟ ਨੇ ਹੀ ਡਿਸਾਈਡ ਕਰਨਾ ਹੈ। ਤੇ ਜਿਹੜੀਆਂ ਹੁਣ ਇੱਥੇ ਇਲੈਕਸ਼ਨਸ ਨੇ, ਇਲੈਕਸ਼ਨਸ ਜਿਹੜੀਆਂ ਸ਼ੁਰੂ ਹੋਣਗੀਆਂ, ਉਹ ਹੋਣਗੀਆਂ, ਐਡਵਾਂਸ ਪੋਲਿੰਗ ਇੱਥੇ ਸ਼ੁਰੂ ਹੋ ਜਾਂਦੀ ਹੈ। ਤੁਹਾਡੇ ਕੋਲ ਬਹੁਤ ਆਪਸ਼ਨਸ ਨੇ ਇੱਥੇ ਕੈਨੇਡਾ ਦੇ ਵਿੱਚ।
ਜੀ ਜੀ ਜੀ
ਅਰਲੀ ਮਾਰਨਿੰਗ ਆਪਸ਼ਨ ਵੀ ਹੈਗੀ ਹੈ ਜੀ ਇੱਥੇ ਏਅਰਡਰੀ ਦੇ ਵਿੱਚ, ਸਾਡੇ ਕੋਲ ਲੇਟ ਈਵਨਿੰਗ ਵੀ ਹੈਗੀ ਆਪਸ਼ਨ। ਸੋ 6 ਅਕਤੂਬਰ ਤੋਂ ਐਡਵਾਂਸ ਪੋਲਿੰਗ ਸ਼ੁਰੂ ਹੋ ਜੂਗੀ। ਇਲੈਕਸ਼ਨ ਡੇਟ 20 ਅਕਤੂਬਰ ਨੂੰ ਹੈ। ਸੋ ਇਹ ਐਡਵਾਂਸ ਪੋਲਿੰਗ ਚੱਲਦੀਆਂ ਰਹਿਣਗੀਆਂ ਜੀ ਆਪਣਾ ਅਲੱਗ-ਅਲੱਗ ਡੇਟਸ ਤੇ। ਸੋ ਤੁਸੀਂ ਸਿਟੀ ਆਫ ਏਅਰਡਰੀ the website ਤੇ ਜਾ ਕੇ ਚੈੱਕ ਕਰ ਸਕਦੇ ਹੋ ਜਾਂ ਤੁਸੀਂ ਮੇਰੀ ਵੈਬਸਾਈਟ ਤੇ ਵੀ ਜਾ ਕੇ ਚੈੱਕ ਕਰ ਸਕਦੇ ਹੋ ਇਹ ਸਾਰੀ ਇਨਫੋਰਮੇਸ਼ਨ, shaganairdrie.ca ਤੇ ਜਾ ਕੇ।
ਠੀਕ ਹੈ ਜੀ, ਆਪਾਂ ਨੂੰ ਇਹ ਵੀ ਹੋ ਗਿਆ ਜੀ ਸਾਰਾ। ਜਿੱਦਾਂ ਕਈਆਂ ਕੋ ਰਾਈਡ ਦੀ ਬੜੀ ਪ੍ਰੋਬਲਮ ਹੁੰਦੀ ਆ, ਕੋਈ ਜਾ ਨਹੀਂ ਸਕਦੇ, ਉਹ ਵੀ ਕੋਈ ਇੰਤਜ਼ਾਮ ਕੀਤਾ ਤੁਸੀਂ?
ਹਾਂਜੀ, ਸੋ ਬੇਸਿਕਲੀ ਜੇ ਤੁਹਾਨੂੰ ਉਸ ਦਿਨ ਰਾਈਡ ਚਾਹੀਦੀ ਹੈ ਜਾਂ ਐਡਵਾਂਸ ਪੋਲਿੰਗ ਟਾਈਮ ਰਾਈਡ ਚਾਹੀਦੀ ਹੈ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਮੇਰਾ ਜਿਵੇਂ shaganairdrie.ca ਮੇਰੀ ਵੈਬਸਾਈਟ ਆ, ਉਹਦੇ ਤੇ ਜਾ ਕੇ ਤੁਸੀਂ ਆਪਣੀ ਇਨਫੋਰਮੇਸ਼ਨ ਫਿਲ ਕਰ ਸਕਦੇ ਹੋ।
ਕੋਈ ਨੰਬਰ ਵੀ ਹੈਗਾ ਤੁਹਾਡੇ ਕੋਲ ਜਿਹਦੇ ਤੇ ਉਸ ਫੋਨ ਕਰਕੇ ਤੁਹਾਡੇ ਨਾਲ ਸੰਪਰਕ ਕਰ ਲੈਣ?
ਹਾਂਜੀ, ਤੁਸੀਂ ਮੇਰੇ ਨਾਲ ਫੋਨ ਨੰਬਰ ਵੀ ਤੁਸੀਂ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈ 4038908000। ਤੇ ਅਸੀਂ ਹੁਣ ਕੀ ਕਰ ਰਹੇ ਹਾਂ ਜੀ, ਅਸੀਂ ਜਿਨ੍ਹਾਂ ਨੂੰ ਰਾਈਡ ਚਾਹੀਦੀ ਹੈ, ਉਹਨਾਂ ਦਾ ਅਸੀਂ ਲਿਸਟ ਵੀ ਰੈਡੀ ਕਰ ਰਹੇ ਹਾਂ ਜੀ। ਸੋ ਆਪਣਾ ਤੁਸੀਂ ਮੇਰੇ ਵਲੰਟੀਅਰਸ ਨੂੰ ਵੀ ਮਿਲ ਸਕਦੇ ਹੋ, ਉਹ ਤੁਹਾਨੂੰ ਏਅਰਡਰੀ ਸਿਟੀ ਦੇ ਵਿੱਚ ਮਿਲ ਜਾਣਗੇ। ਤਾਂ ਤੁਸੀਂ ਉਹਨਾਂ ਨੂੰ ਆਪਣਾ ਐਡਰੈਸ ਵਗੈਰਾ ਨੋਟ ਕਰਾ ਸਕਦੇ ਹੋ ਕਿ ਸਾਨੂੰ ਰਾਈਡ ਚਾਹੀਦੀ ਹੈ, then yes, we will provide ride.
ਠੀਕ ਹੈ ਜੀ। ਜਿੱਦਾਂ ਇਹਨਾਂ ਨੇ ਆਪਣਾ ਨੰਬਰ ਦਿੱਤਾ, ਜੇ ਇਹ ਫੋਨ ਨਹੀਂ ਚੱਕ ਸਕੇ, ਕਿਤੇ ਮੀਟਿੰਗ ਦੇ ਵਿੱਚ ਆ ਜਾਂ ਕਿਤੇ ਕੋਈ ਬਿਜ਼ੀ ਆ, ਤੁਸੀਂ ਇਹਨਾਂ ਨੂੰ ਵੋਇਸਮੇਲ ਛੱਡ ਸਕਦੇ ਆ ਜਾਂ ਕੋਈ ਟੈਕਸਟ ਮੈਸੇਜ ਦੇ ਸਕਦੇ ਆ ਵੀ ਭਾਈ ਇਸ ਨੰਬਰ ਦੇ ਉੱਤੇ ਮੈਨੂੰ ਦੁਬਾਰਾ ਕਾਲ ਕਰੋ ਜਾਂ ਤੁਸੀਂ ਇਸ ਤੋਂ ਐਡਰੈਸ ਤੋਂ ਸਾਨੂੰ ਚੱਕਣਾ ਹੈ ਉਦੋਂ ਨੂੰ। ਐਡਵਾਂਸ ਪੋਲਿੰਗ ਦੇ ਵਿੱਚ ਜਿੱਦਾਂ ਇਹਨੇ ਡੇਟਾਂ ਦੱਸੀਆਂ ਆ ਤੁਹਾਨੂੰ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਦੁਬਾਰਾ ਅਸੀਂ ਐਡਵਾਂਸ ਪੋਲਿੰਗ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਦੁਬਾਰਾ ਤੁਹਾਨੂੰ ਫੇਰ ਬਾਕੀ ਜਾਣਕਾਰੀ। ਅਖੀਰ 'ਚ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਵਿਊਅਰਸ ਨੂੰ?
ਹਾਂਜੀ, ਮੈਨੂੰ ਪਲੀਜ਼ ਵੋਟ ਕਰੋ ਜੀ। Vote for me, for families, for fairness and for the future. Thank you.
Thank you ਭਾਜੀ, ਬਹੁਤ ਮਿਹਰਬਾਨੀ, ਤੁਸੀਂ ਟਾਈਮ ਦਿੱਤਾ।
Thank you ਜੀ।
ਫੇਰ ਤੁਹਾਡੇ ਕੋਲ ਅਪਡੇਟ ਲਈ ਫੇਰ ਤੁਹਾਨੂੰ ਤੰਗ ਕਰ ਲਾਂਗੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਸਨ ਜੀ ਸ਼ਗਨਪ੍ਰੀਤ ਸਿੰਘ ਜੀ, ਜਿਹੜੇ ਕਿ ਏਅਰਡਰੀ ਤੋਂ ਕੌਂਸਲਰ ਦੀ ਇਲੈਕਸ਼ਨ ਲੜ ਰਹੇ, ਜਿਨ੍ਹਾਂ ਨੇ ਆਪਣੇ ਬਾਰੇ ਵੀ ਦੱਸਿਆ ਤੇ ਆਪਣੇ ਕੰਮਾਂ ਬਾਰੇ ਵੀ ਦੱਸਿਆ ਤੇ ਤੁਹਾਡੇ ਲਈ ਇਹ ਕੀ ਕਰਨਾ ਚਾਹੁੰਦੇ ਆ, ਉਹਦੇ ਬਾਰੇ ਵੀ ਬੜਾ ਵਿਸਥਾਰ ਨਾਲ ਦੱਸਿਆ। ਫਿਰ ਦੁਬਾਰਾ ਇਹਨਾਂ ਨਾਲ ਅਸੀਂ ਗੱਲਬਾਤ ਕਰਕੇ ਤੁਹਾਨੂੰ ਫਿਰ ਨਵੀਂ ਅਪਡੇਟ ਦਵਾਂਗੇ। ਜਦ ਤੱਕ ਤੁਸੀਂ ਖੁਸ਼ ਰਿਹਾ ਕਰੋ ਤੇ ਹੋਰਾਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।